ਸੋ ਦੋਸਤੋ, ਤੁਸੀਂ ਦੇਖ ਰਹੇ ਹੋ live tej channel, ਮੈਂ ਹਾਂ ਅਜੇ। ਮੇਰੇ ਨਾਲ ਹੈਗੇ ਬਾਲੀਵੁੱਡ ਤੇ punjabi singer Kamal Khan, ਜਿਹੜੇ ਹੈਗੇ ਸੂਫੀ ਸਿੰਗਿੰਗ ਦੇ ਵਿੱਚ ਇੱਕ ਨਾਮ ਹੈਗਾ, ਬ੍ਰਾਂਡ ਹੈਗਾ, ਔਰ ਇਹਨਾਂ ਦਾ ਜਿਹੜਾ ਪਰਿਵਾਰ ਹੈਗਾ ਉਹ ਸੂਫੀ ਸਿੰਗਿੰਗ ਨਾਲ ਹੀ ਜੁੜਿਆ ਹੋਇਆ ਹੈਗਾ ਤੇ ਨਵੀਂ ਐਲਬਮ ਲੈ ਕੇ ਆ ਰਹੇ ਨੇ ਦਾਦੀ ਅੰਮੀਏ। ਸਰ, ਕਿਸ ਤਰ੍ਹਾਂ ਦੇਖਦੇ ਹੋ ਦਾਦੀ ਅੰਮੀਏ ਜਿਹੜਾ ਸ਼ਬਦ ਹੈਗਾ, ਬਹੁਤ ਇੱਕ ਅ, ਉਰਦੂ ਟੱਚ ਹੈਗਾ, ਕਿਉਂਕਿ ਤੁਸੀਂ ਉਰਦੂ ਲੈਂਗੁਏਜ ਵੀ ਜਾਣਦੇ ਹੋ ਔਰ ਪੰਜਾਬੀ, ਇੰਗਲਿਸ਼, ਹਿੰਦੀ। ਸ਼ੁਰੂਆਤ ਕਿਸ ਤਰ੍ਹਾਂ ਹੋਈ? ਮਤਲਬ ਕਿ ਗਾਣਾ ਜਿਹੜਾ ਜਿਨ੍ਹਾਂ ਨੇ ਲਿਖਿਆ ਔਰ ਇਸ ਚੀਜ਼ ਨੂੰ ਤਰਾਸ਼ ਕੇ ਰੱਖਣਾ ਹੁੰਦਾ, ਇੱਕ ਗਾਣੇ ਨੂੰ ਪ੍ਰੈਜ਼ੈਂਟ ਕਰਨਾ, ਲੋਕਾਂ ਨੇ ਸੁਣਨਾ ਉਸ ਗਾਣੇ ਨੂੰ, ਇਹ 'ਚ ਦਰਦ ਪਾਉਣਾ।
ਦੇਖੋ, ਇਹ ਇਹ ਸਬਜੈਕਟ ਹੀ ਇੱਦਾਂ ਦੇ ਨੇ। ਇਹ ਗਾਣਾ ਉਹੀ ਸਮਝ ਸਕਦਾ ਜਿਹੜਾ ਆਪਣੇ ਰਿਸ਼ਤਿਆਂ ਨਾਲ ਜੁੜਿਆ ਹੋਊਗਾ, ਜਿਹਦੇ ਅੰਦਰ ਇਮੋਸ਼ਨਸ ਹੋਣਗੇ। ਇਮੋਸ਼ਨਲੈਸ ਪਰਸਨ ਲਈ ਇਹ ਗਾਣਾ ਨਹੀਂ ਆ। ਅਤੇ ਸੌ ਦੇ ਵਿੱਚੋਂ ਅੱਜ ਦੇ ਟਾਈਮ 'ਚ ਦਸ ਕੁ ਲੋਕ ਹੀ ਰਹਿ ਗਏ ਜਿਨ੍ਹਾਂ ਅੰਦਰ ਇਮੋਸ਼ਨਸ ਆ, ਨੱਬੇ ਇਮੋਸ਼ਨਲੈਸ ਹੋ ਗਏ ਮੈਨੂੰ ਲੱਗਦਾ। ਅਤੇ ਇਹ ਚੀਜ਼ਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੋ ਗਿਆ, ਕਿਉਂਕਿ ਉਹਨਾਂ ਦਾ ਕਸੂਰ ਨਹੀਂ ਹੈ, ਉਹ ਵਿਚਾਰੇ ਚੰਗੇ ਨੇ, ਪਰ ਸਮੇਂ ਨੇ ਬਣਾ ਤਾ ਉਹਨਾਂ ਨੂੰ। ਕਿਉਂਕਿ ਉਹ ਦੁਨੀਆਂਦਾਰੀ ਅੱਜ ਦੇ ਟਾਈਮ 'ਚ ਕੋਈ ਕਿਸੇ ਨਾਲ ਮਾੜਾ ਕਰ ਜੋ, ਕਿਤੇ ਨਾ ਕਿਤੇ ਤੁਹਾਡੇ ਅੰਦਰ ਚੀਜ਼ ਬੈਠ ਜਾਂਦੀ ਹੈ ਵੀ ਯਾਰ ਇਹਨੇ ਮੇਰੇ ਨਾਲ ਮਾੜਾ ਕੀਤਾ। ਉਹ ਚੀਜ਼ਾਂ ਨੂੰ ਕੱਢਣਾ ਬਹੁਤ ਜ਼ਰੂਰੀ ਹੈ। ਪਰ ਮੈਂ ਰਿਕੁਐਸਟ ਕਰੂੰਗਾ ਕਿ ਜਿਹੜਾ ਮਾਲਕ ਹੈ ਉਹ ਉਹਦਾ ਦਿਲ ਦੇਖੋ ਕਿੱਡਾ ਵੱਡਾ, ਉਹ ਕਿੰਨਿਆਂ ਦੀਆਂ ਗਲਤੀਆਂ ਮਾਫ ਕਰਦਾ। ਅਸੀਂ ਤਾਂ ਫਿਰ ਇਨਸਾਨ ਹਾਂ, ਅਸੀਂ ਚੰਦ ਬੰਦੇ ਦੀਆਂ ਗਲਤੀਆਂ ਨਹੀਂ ਮਾਫ ਕਰ ਸਕਦੇ। ਆਪਣੇ ਰਿਸ਼ਤਿਆਂ ਦੀਆਂ ਗਲਤੀਆਂ ਨੂੰ ਭੁੱਲ ਜਾਇਆ ਕਰੋ, ਮਾਫ ਕਰ।
ਰਿਸ਼ਤਿਆਂ 'ਤੇ ਹੀ ਗੱਲ ਕਰਦਾ ਮੈਂ। ਕੁਛ ਚੀਜ਼ਾਂ ਹੁੰਦੀਆਂ ਨੇ ਪਰਿਵਾਰ ਤੋਂ ਸਿੱਖੀਆਂ ਜਾਂਦੀਆਂ ਨੇ। ਆਪਣੀ ਜਿਹੜੀ ਆਵਾਜ਼ ਹੁੰਦੀ ਹੈ, ਆਵਾਜ਼ ਦੇ ਵਿੱਚ ਇੱਕ ਦਰਦ ਪੈਦਾ ਹੁੰਦਾ ਹੈ, ਆਪਣਾ ਪਰਿਵਾਰ ਦਾ ਕੁਛ ਨਾ ਕੁਛ ਸਹਿਯੋਗ ਰਹਿੰਦਾ ਹੈਗਾ, ਉਸ ਬਾਰੇ ਤੁਹਾਡਾ ਕੀ ਰਾਏ ਹੈਗੀ ਹੈ?
ਦੇਖੋ, ਬਹੁਤ ਸਾਰੇ ਬਹੁਤ ਸਾਰੇ ਰਿਸ਼ਤਿਆਂ ਦੇ ਵਿੱਚ ਬੜੀਆਂ ਖਟਾਸਾਂ ਆਉਂਦੀਆਂ ਨੇ, ਬੜੇ ਉਤਰਾਅ ਚੜ੍ਹਾਅ ਆਉਂਦੇ ਨੇ, ਪਰ ਤੁਸੀਂ ਉਹਨਾਂ ਰਿਸ਼ਤਿਆਂ ਨੂੰ ਅਗਰ ਛੱਡ ਦਿਓ ਤਾਂ ਮੈਨੂੰ ਇਹ ਲੱਗਦਾ ਫਿਰ ਤੁਹਾਡਾ ਬਹੁਤ ਕੁਝ ਛੱਡ ਜਾਂਦਾ ਪਿੱਛੇ, ਬਹੁਤ ਕੁਛ ਪਿੱਛੇ ਰਹਿ ਜਾਂਦਾ, ਫਿਰ ਉਹ ਸਮਾਂ ਜਿਹੜਾ ਉਹ ਹੱਥ ਨਹੀਂ ਆਉਂਦਾ। ਅਤੇ ਕਿਉਂ ਨਾ ਉਹਨੂੰ ਸਹੀ ਟਾਈਮ ਦੇ ਉੱਤੇ ਉਹਨੂੰ ਸੈੱਟ ਕੀਤਾ ਜਾਵੇ। ਜੇ ਮੈਨੂੰ ਲੱਗਦਾ ਰਿਸ਼ਤਿਆਂ ਦੇ ਵਿੱਚ ਕੋਈ ਇੱਕ ਇੱਕ ਦੂਜੇ ਨਾਲ ਕੋਈ ਮਨ ਮੁਟਾਵ ਨੇ, ਉਹਨੂੰ ਖਤਮ ਕਰ ਲੈਣਾ ਚਾਹੀਦਾ ਅਤੇ ਗੱਲ ਗੱਲ ਸਾਰੀ ਆਪਣੇ ਆਪ ਸੈੱਟ ਹੋ ਜਾਂਦੀ ਹੈ।
ਸਿੱਧੀ ਗੱਲ ਹੈ, ਗਾਣੇ ਕਾਫੀ ਆਏ ਤੁਹਾਡੇ, ਬਹੁਤ ਅੱਛੇ ਮਿੱਠੇ ਸੌਂਗਸ ਆਏ, ਲੇਕਿਨ ਜਦੋਂ ਗਾਣੇ ਦੀ ਔਰ ਕਹਿੰਦੇ ਜਾਂਦੇ Kamal Khan ਤੇ ਇਸ਼ਕ ਸੂਫੀਆਨਾ ਹੀ ਦਿਮਾਗ ਦੇ ਵਿੱਚ ਗੂੰਜਦਾ ਹੈਗਾ। ਇਹਦਾ ਰਾਜ ਕੀ ਹੈਗਾ ਵੀ ਤੁਸੀਂ ਇਸ ਤਰ੍ਹਾਂ ਦਾ ਕਿਹੜਾ ਥੀਮ ਲੈ ਕੇ ਉਹ Song ਨੂੰ ਗਾਇਆ ਸੀਗਾ?
ਥੀਮ ਜੋ ਮੈਂ ਮੈਂ ਤਾਂ ਉਹਨੂੰ ਸਿਰਫ ਗਾਣੇ ਨੂੰ ਗਾਇਆ ਸੀ, ਉਹ ਗਾਣਾ ਬਣਾਇਆ ਵਿਸ਼ਾਲ ਸ਼ੇਖਰ ਜੀ ਨੇ ਸੀ। ਔਰ ਐਕਚੁਅਲ ਦੇ ਵਿੱਚ ਉਹ ਉਹ ਟਾਈਮ ਉਹ ਇੱਕ ਮਾਲਕ ਦੀ ਮਿਹਰ ਕਹਿ ਲਓ, ਉਸ ਗਾਣੇ 'ਤੇ ਇੱਕ ਉਹ ਗਾਣਾ ਕਲਿੱਕ ਹੋਣਾ ਸੀ, ਲੋਕਾਂ 'ਚ ਆਉਣਾ ਸੀ। ਕਹਿੰਦੇ ਨੇ ਵੀ ਜਦੋਂ ਸਮਾਂ ਚੰਗਾ ਹੋਵੇ ਫਿਰ ਕੁਛ ਵੀ ਵਧੀਆ ਲੱਗਦਾ ਹੁੰਦਾ। ਗਾਣਾ ਆਪਣੇ ਆਪ 'ਚ ਹੀ ਬਹੁਤ ਵੱਡਾ ਬਣ ਗਿਆ। ਸੋ ਬਸ ਗਾਣੇ ਦੇ ਗਾਣੇ।
ਜੇ ਆਪਾਂ ਗੱਲ ਕਰੀਏ ਸੂਫੀ ਦੀ, ਅੱਜ ਦਾ ਸਮਾਂ ਜਿਹੜਾ ਆਟੋ ਟਿਊਨ ਦਾ ਹੋ ਚੁੱਕਿਆ ਹੈਗਾ ਔਰ ਸਿੰਗਰਸ ਜਿਹੜੇ ਆਟੋ ਟਿਊਨ ਬਹੁਤ ਯੂਜ਼ ਕਰ ਰਹੇ ਨੇ, ਲੇਕਿਨ ਜਿਹੜਾ ਸਿੰਗਿੰਗ ਦੇ ਵਿੱਚ ਸੂਫੀ ਬਹੁਤ ਹੀ ਵਜ਼ਨਦਾਰ ਇੱਕ ਕਹਿੰਦੇ ਨਾ ਕਲਾਮ ਹੁੰਦਾ, ਸੂਫੀ ਸਿੰਗਿੰਗ ਹੁੰਦੀ ਹੈ, ਬੁੱਲੇ ਸ਼ਾਹ ਦੀਆਂ ਜਿਹੜੀਆਂ ਰਿਟਨਸ ਹੈਗੀਆਂ ਨੇ ਉਹ ਲੋਕ ਗਾਉਂਦੇ ਨੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਤੁਸੀਂ ਉਸ ਚੀਜ਼ ਨੂੰ ਪਕੜ ਕੇ ਰੱਖਿਆ ਪੂਰਾ?
ਦੇਖੋ, ਮੈਂ ਵੀ ਗੱਲ ਕਰਦਾ ਕਿ ਜਦੋਂ ਤੁਸੀਂ ਕੰਮ ਕਰਦੇ ਹੋ ਤਾਂ ਤੁਸੀਂ ਇਸ ਸਕੂਨ ਨਾਲ ਕੰਮ ਕਰੋ ਕਿ ਤੁਹਾਨੂੰ ਆਪਣੇ ਆਪ ਨੂੰ ਸਕੂਨ ਮਿਲੇ। ਤੁਸੀਂ ਕੁਛ ਵੀ ਗਾ ਰਹੇ ਹੋ, ਤੁਹਾਡੀ ਆਪਣੀ ਸੈਟਿਸਫੈਕਸ਼ਨ ਹੋਣੀ ਬਹੁਤ ਜ਼ਰੂਰੀ ਹੈ। ਪਹਿਲੀ ਗੱਲ ਤਾਂ ਜੇ ਤੁਸੀਂ ਖੁਸ਼ ਹੋ ਤਾਂ ਤੁਹਾਡੇ ਸਰੋਤੇ ਖੁਸ਼ ਨੇ। ਤਾਂ ਮੈਨੂੰ ਲੱਗਦਾ ਕਿ ਮੈਨੂੰ ਜਦੋਂ ਇਹਨਾਂ ਗਾਣਿਆਂ 'ਚ ਸਕੂਨ ਮਿਲਦਾ ਤਾਂ ਮੈਂ ਪਰਫੋਰਮ ਵਧੀਆ ਕਰਦਾ, ਅਤੇ ਜੇ ਪਰਫੋਰਮ ਵਧੀਆ ਕਰਦਾ ਮੇਰੇ ਸਰੋਤੇ ਖੁਸ਼ ਹੁੰਦੇ ਨੇ। ਤਾਂ ਮੇਰੀ ਇਹ ਤੋਂ ਵੱਡੀ ਇਬਾਦਤ ਕਿਹੜੀ ਹੋ ਸਕਦੀ?
ਕਨ ਕੰਸਰਟ ਕੋਈ ਕਰਦੇ ਹੋ, ਸਟੇਜ ਸ਼ੋਅ ਕਰ ਰਹੇ ਹੋ ਔਰ ਬਹੁਤ ਪਬਲਿਕ ਹੁੰਦੀ ਹੈ, ਇੰਨੇ ਵੱਡੇ ਤੁਸੀਂ ਕਲਾਕਾਰ ਹੋ, ਨਰਵਸ ਹੁੰਦੇ ਹੋ ਕਈ ਵਾਰੀ?
ਮੈਂ ਬਹੁਤ ਛੋਟਾ ਕਲਾਕਾਰ ਹਾਂ ਜੀ, ਮੈਂ ਕਿਹੜਾ ਵੱਡਾ ਕਲਾਕਾਰ। ਵੱਡਾ ਤਾਂ ਤੁਹਾਡੀਆਂ ਦੁਆਵਾਂ ਨਾਲ ਬਣਿਆ ਹੋਇਆ, ਅਤੇ ਬਸ ਇਹ ਦੁਆਵਾਂ ਨੂੰ ਇੱਦਾਂ ਹੀ ਵੱਡਾ ਰੱਖੋ, ਅਸੀਂ ਵੱਡੇ ਹੀ ਹਾਂ। ਨਰਵਸ ਵਾਲੀ ਕੋਈ ਮਸਲਾ ਨਹੀਂ ਹੈ।
ਦਾਦੀ
ਨਰਵਸ ਵਾਲਾ ਨਰਵਸ ਵਾਲਿਆਂ ਦੇ ਵਿੱਚ ਮਸਲਾ ਇਸ ਕਰਕੇ ਨਹੀਂ ਹੈਗਾ because ਜੇ ਮੈਂ ਹੋਵਾਂ ਤਾਂ ਮੈਂ ਨਰਵਸ ਹੋਵਾਂ, ਅਤੇ ਮੈਂ ਉੱਥੇ ਹੈ ਹੀ ਨਹੀਂ, ਉਹ ਕਰਾਉਂਦਾ ਮਾਲਕ ਹੈ।
ਤੇ ਦਾਦੀ ਅੰਮੀਏ ਜਿਹੜਾ Song ਹੈਗਾ ਤੁਹਾਡਾ, ਉਹਦੀ ਦੋ ਚਾਰ ਲਾਈਨਾਂ ਜਿਹੜੀਆਂ ਇਸ ਤਰ੍ਹਾਂ ਜਿਹੜੀ ਦਿਲ ਨੂੰ ਛੂਹ ਜਾਣ।
ਬਹੁਤ ਇਹ ਪੂਰਾ ਗਾਣਾ ਤੁਸੀਂ ਸੁਣੋਗੇ, ਤੁਹਾਨੂੰ ਤੁਹਾਡੇ ਦਿਲ ਨੂੰ ਲੱਗਣਾ ਹੀ ਲੱਗਣਾ, ਕਿਉਂਕਿ ਇਹ ਗਾਣਾ ਹੀ ਬਹੁਤ ਖੂਬਸੂਰਤ ਹੈ, ਬਹੁਤ ਖੂਬਸੂਰਤ ਗਾਣਾ। ਦਾਦੀ ਅੰਮੀਏ ਮੁੜ ਕੇ ਆ ਜਾ, ਤੇਰੇ ਪੋਤੇ ਦਾ ਜੀ ਨਾ ਲੱਗੇ।
ਸ਼ਬਦ ਜਿਹੜਾ ਹੈਗਾ ਤੇਰੇ ਪੋਤੇ ਦਾ ਜੀ ਨਾ ਲੱਗੇ, ਬਹੁਤ ਗਹਿਰਾਈ ਵਾਲਾ ਸ਼ਬਦ ਹੈਗਾ ਜੇ ਸਮਝਿਆ ਜਾਵੇ। ਔਰ ਪੂਰਾ Song ਮੈਨੂੰ ਲੱਗਦਾ ਜੇ ਕੋਈ ਸੁਣੇਗਾ ਤਾਂ ਉਹ ਸ਼ਾਇਦ ਪਰਿਵਾਰਿਕ ਜਿਹੜਾ ਜੁੜਾਵ ਹੈਗਾ ਜਿਹਨਾਂ ਦਾ, ਉਹ ਕਿਤੇ ਨਾ ਕਿਤੇ ਰੋ ਸਕਦੇ ਨੇ। ਅਤੇ ਇਸ ਤਰ੍ਹਾਂ ਦੇ ਜਿਹੜੇ ਇਮੋਸ਼ਨਲ ਸੌਂਗਸ ਹੈਗੇ ਤੁਸੀਂ ਅੱਗੇ ਲੈ ਕੇ ਆਉਂਦੇ ਰਹੋ ਅਤੇ ਸਰੋਤਾਂ ਨੂੰ ਪਸੰਦ ਆਉਂਦੇ ਰਹਿਣ। ਲਾਈਵ ਤੇਜ ਚੈਨਲ ਦੇ ਵਿੱਚ Kamal Khan ਜੀ ਸਾਡੇ ਨਾਲ ਮੌਜੂਦ ਸੀਗੇ ਔਰ ਬਹੁਤ ਹੀ ਅੱਛੀ ਇਹਨਾਂ ਨੇ ਗੱਲਬਾਤ ਕੀਤੀ ਹੈ, ਪਰਿਵਾਰਿਕ ਗੱਲਾਂ ਕੀਤੀਆਂ ਨੇ। ਜਿਹੜਾ Song ਹੈਗਾ ਦਾਦੀ ਅੰਮੀ, ਇਹ ਤੁਸੀਂ ਸੁਣੋ, YouTube ਦੇ ਉੱਤੇ ਵੀ Song ਆ ਚੁੱਕਿਆ ਹੈਗਾ ਔਰ ਅੱਗੇ ਅਸੀਂ ਇਸ ਤਰ੍ਹਾਂ ਦੇ ਹੀ ਮਹਾਨ ਕਲਾਕਾਰਾਂ ਨਾਲ ਤੁਹਾਡੀ ਰੂਬਰੂ ਮੀਟਿੰਗ ਕਰਵਾਵਾਂਗੇ।